ਹਾਂਜੀ, Sarv Sewa Society ਅੱਜ ਸਾਡੇ ਸਾਰੇ ਗਰੁੱਪ ਮੈਂਬਰ ਹੈ ਜਗ੍ਹਾ ਤੇ ਸ਼ੈੱਡ ਲੱਗੇ ਪਾਣ, ਤਾਂ ਜੋ ਇੱਥੇ ਅਵਾਰਾ ਜਿਹੜੇ ਬੇਸਹਾਰਾ ਜਾਨਵਰ ਹੁੰਦੇ ਉਹਨਾਂ ਦਾ ਇੱਥੇ ਰੱਖ ਕੇ ਟਰੀਟਮੈਂਟ ਕਰ ਸਕੀਏ। ਇਹ ਸਾਡੇ ਅਵੀ ਭਾਜੀ ਹੈ ਜੋ ਮਸਾਲਾ ਬਣਾਇਆ ਕਰਦੇ। ਇਹ ਸਾਡੇ ਮੇਨ ਹੈੱਡ ਅਰੁਣ ਸੋਨੀ ਬ੍ਰਹਮਪੁਰ ਤੇ ਹੈ, ਇਹ ਵੀ ਬਹੁਤ ਬੜਾ ਸੰਯੋਗ ਹੈ ਇਹਨਾਂ ਦਾ ਗਰੁੱਪ ਨੂੰ। ਇੱਧਰ ਮਨੀਸ਼ ਜੀ ਬੈਠ, ਇਹ ਲੱਖੀ ਬੈਠਿਆ ਵਾ, ਇਹਨਾਂ ਦਾ ਵੀ ਬਹੁਤ ਵਧੀਆ ਸੰਯੋਗ ਹੈ ਜੀ, ਬਹੁਤ ਮਿਹਨਤ ਕਰਦੇ ਮੁੰਡੇ। ਉੱਧਰ ਬਾਬਾ ਜੀ ਹੈ। ਗਾਈ ਹੈ ਜੀ, ਅਸੀਂ ਕੱਲ੍ਹ ਦੀ ਰੈਸਕਿਊ ਕੀਤੀ ਵੀ, ਇਹਦਾ ਨਾਮ ਲਕਸ਼ਮੀ ਹੈ ਜੀ ਰੱਖਿਆ ਵਾ। ਇਹਦੇ ਥਣਾਂ 'ਚ ਪ੍ਰੋਬਲਮ ਸੀ ਅਤੇ ਠੀਕ ਕਰਨ ਤੋਂ ਬਾਅਦ ਨਿੱਕੂ ਨੰਗਲ 'ਤੇ ਫੜੀ ਤੀ, ਉੱਥੇ ਨਿੱਕੂ ਨੰਗਲ ਅਸੀਂ ਛੱਡ ਦੇਣੀ ਠੀਕ ਹੋਣ ਤੋਂ ਬਾਅਦ। ਇਹਨਾਂ ਦਾ ਮੁੰਡਿਆਂ ਦਾ ਬਹੁਤ ਬੜਾ ਸੰਯੋਗ ਹੈ ਹਰੇਕ ਕੰਮ 'ਚ। ਆਂਚੂ ਜੀ ਸਾਡੇ ਅਤੇ ਇੱਧਰ ਮਨੀਸ਼, ਇੱਧਰ ਸ਼ੁੱਭੂ ਲਾਲਾ। ਅਤੇ ਆਹ ਗਾਈ ਹੈ, ਇਹਦਾ ਨਾਮ ਮੁੰਨਾ ਹੈ ਜੀ। ਅਤੇ ਬੰਦੇ ਉੱਥੇ ਲੱਗੇ ਵੇ ਜੀ ਸਾਡੇ ਗਰੁੱਪ ਦੇ ਬੂਟੇ ਵੱਢਣ। ਬਹਿ ਜਾ ਮੁੰਨਾ, ਬਹਿ ਜਾ। ਇੱਥੋਂ ਤੋਂ ਚਵਾੜੀਆਂ ਕੱਢਿਆ ਕਰਦੇ ਤਾਂ ਜੋ ਅਸੀਂ ਜਿਹੜਾ ਸ਼ੈੱਡ ਪਾਉਣ ਦਾ ਕੰਮ ਹੈ ਕਰ ਸਕੀਏ। ਮੈਂ ਤੁਹਾਨੂੰ ਲੈ ਕੇ ਚੱਲਦਾ ਉਹਨਾਂ ਦੇ ਕੋਲ। ਇਹ ਸਾਡੇ ਐਮ ਐਲ ਏ ਸਾਹਿਬ ਹੈ ਜੀ ਅਤੇ ਇੱਧਰ ਸਾਡੇ ਬਾਰੂ ਭਾਜੀ ਸ਼ਿਵ ਕਪਿਲ। ਇਹਨਾਂ ਦਾ ਕੰਮ ਹੈ ਕਿ ਇਹ ਸ਼ੈੱਡ ਲੱਗੇ ਅੱਜ ਪਾਣ। ਇੱਧਰ ਭਾਜੀ ਸਾਡੇ ਅੰਦਰ ਜੰਗਲ 'ਚ ਹੈ, ਵੀਡੀਓ 'ਚ ਆਇਆ ਨਹੀਂ ਕਰਦੇ।